ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਸਟੂਡੈਂਟਸ ਦੇ ਲਈ ਆਪਾਂ ਜਿਹੜੇ ਕਿ ਉਹਨਾਂ ਦੀ ਤਿਆਰੀ ਕਰਵਾ ਰਹੇ ਹਾਂ। ਸੋ ਆਪਾਂ ਪੰਜਾਬੀ ਲਾਜ਼ਮੀ ਦੀ ਸੀਰੀਜ਼ ਸਟਾਰਟ ਕੀਤੀ ਹੋਈ ਆ, ਜਿਸ ਦੇ ਵਿੱਚ ਆਪਾਂ ਤੁਹਾਡੇ ਜਿਹੜੇ ਸ਼ਬਦ ਨੇ ਇਹਨਾਂ ਦੇ ਸ਼ਬਦ ਰਚਨਾ, ਇਹਨਾਂ ਦੇ ਕੇਂਦਰੀ ਭਾਵ, ਵਿਸ਼ਾ ਵਸਤੂ ਸਾਰ ਕਰ ਰਹੇ ਹਾਂ। ਸੋ 27 ਆਪਾਂ ਅਪਲੋਡ ਕਰ ਚੁੱਕੇ ਹਾਂ, 28 ਹੁਣ ਅਪਲੋਡ ਕਰ ਰਹੇ ਹਾਂ। ਸੋ ਪਲੇਲਿਸਟ ਬਣੀ ਹੋਈ ਹੈ BA semester 5 Chandigarh, ਜਿਸ ਦੇ ਵਿੱਚ ਤੁਹਾਨੂੰ ਸਾਰੇ ਸਬਜੈਕਟਸ ਦੀਆਂ ਜਿਹੜੀ ਵੀਡੀਓਜ਼ ਮਿਲ ਜਾਣਗੀਆਂ। ਹਾਂਜੀ, ਖਿਆਲ ਮਿੱਤਰ ਪਿਆਰੇ ਨੂੰ, ਖਿਆਲ ਮਿੱਤਰ ਪਿਆਰੇ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਰਚਨਾ ਇਹ। ਇਸ ਦਾ ਵਿਸ਼ਾ ਸੱਜਣ ਪ੍ਰਭੂ ਦੇ ਵਿਛੋੜੇ ਦਾ ਦੁੱਖ ਆ। ਮਤਲਬ ਕਿ ਗੁਰੂ ਗੋਬਿੰਦ ਸਿੰਘ ਜੀ ਕੀ ਆਪਣਾ ਪਰਮਾਤਮਾ ਪ੍ਰਭੂ ਦੇ ਵਿਛੋੜੇ ਦਾ ਦੁੱਖ ਦਾ ਵਰਣਨ ਕਰਨਾ ਇਸ ਸ਼ਬਦ ਦਾ ਜਿਹੜੇ ਕਿ ਵਿਸ਼ਾ। ਕਿਹਾ ਜਾਂਦਾ ਕਿ ਇਹ ਸ਼ਬਦ ਗੁਰੂ ਗੋਬਿੰਦ ਸਿੰਘ ਜੀ ਨੇ ਉਸ ਸਮੇਂ ਉਚਾਰਿਆ ਸੀ ਜਦੋਂ ਉਹ ਅਨੰਦਪੁਰ ਸਾਹਿਬ ਛੱਡ ਕੇ ਆਪਣੇ ਪਰਿਵਾਰ ਨਾਲੋਂ ਵਿਛੜ ਗਏ ਸੀ, ਵਿਛੜ ਕੇ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਪਹੁੰਚੇ ਸੀ। ਇੱਥੇ ਗੁਰੂ ਜੀ ਨੂੰ ਮਖਮਲੀ ਸੇਜਾਂ ਦੀ ਥਾਂ 'ਤੇ ਜ਼ਮੀਨ ਉੱਤੇ ਸੌਣਾ ਪਿਆ ਅਤੇ ਇਹ ਸ਼ਬਦ ਗੁਰੂ ਜੀ ਨੇ ਸੇਦੇ ਖੇੜੇ ਨਾਲ ਵਿਆਹੀ ਜਾ ਚੁੱਕੀ ਹੀਰ ਦੀ ਆਤਮਾ ਵਿੱਚ ਬੈਠ ਕੇ ਉਚਾਰਿਆ। ਮਤਲਬ ਕਿ ਇਹ ਸ਼ਬਦ ਗੁਰੂ ਜੀ ਨੇ ਜਿਵੇਂ ਹੀਰ ਆ ਜਿਹੜੀ ਕਿ ਆਪਣੇ ਰਾਂਝੇ ਤੋਂ ਵਿਛੜ ਕੇ ਉਹਨੂੰ ਸੈਦਪੁਰ ਖੇੜੇ ਜਿਹੜੇ ਕਿ ਖੇੜੇ ਦੇ ਵਿੱਚ ਸੈਦੇ ਦੇ ਨਾਲ ਵਿਆਹਤਾ ਸੀ, ਤਾਂ ਉਸ ਸਮੇਂ ਜਿਹੜੀ ਉਹਦੀ ਹਾਲਤ ਸੀ ਕਿ ਆਪਣੇ ਪ੍ਰੇਮੀ ਤੋਂ ਵਿਛੜੀ ਹੋਈ ਹੈ, ਸੇਮ ਗੁਰੂ ਜੀ ਨੇ ਇਹ ਸ਼ਬਦ ਜਿਹੜੇ ਕਿ ਉਹ ਆਤਮਾ ਦੇ ਵਿੱਚ ਬੈਠ ਕੇ ਲਿਖਿਆ ਕਿ ਉਹ ਪਰਮਾਤਮਾ ਤੋਂ ਵਿਛੜੇ ਹੋਏ ਨੇ, ਠੀਕ ਹੈ, ਵੀ ਉਸ ਵਿਛੋੜੇ ਦਾ ਵਰਣਨ ਕੀਤਾ ਪਰਮਾਤਮਾ ਤੋਂ ਵਿਛੋੜੇ ਦਾ। ਤਾਂ ਇਸ ਵਿੱਚ ਉਹਨਾਂ ਨੇ ਹੀਰ ਦੀ ਤਰ੍ਹਾਂ, ਹੀਰ ਵਾਂਗ ਰਾਂਝੇ ਰੂਪ ਪਰਮਾਤਮਾ ਨੂੰ ਯਾਦ ਕੀਤਾ, ਠੀਕ ਹੈ। ਮਤਲਬ ਕਿ ਹੀਰ ਜਦੋਂ ਖੇੜੇ ਵਿਆਹੀ ਜਾਂਦੀ ਹੈ ਤਾਂ ਆਪਣੇ ਰਾਂਝੇ ਨੂੰ ਯਾਦ ਕਰਦੀ ਹੈ, ਤਾਂ ਗੁਰੂ ਜੀ ਉੱਥੇ ਜਿਹੜੇ ਕਿ ਪਰਮਾਤਮਾ ਪ੍ਰਭੂ ਨੂੰ ਜਿਹੜੇ ਕਿ ਯਾਦ ਕਰ ਰਹੇ ਨੇ। ਗੁਰੂ ਜੀ ਕਹਿੰਦੇ ਨੇ ਕਿ ਪਿਆਰੇ ਸੱਜਣ ਦੇ ਵਿਛੋੜੇ ਵਿੱਚ ਆਰਾਮ ਦੇਣ ਵਾਲੇ ਜਿਹੜੇ ਸੰਸਾਰਿਕ ਸਾਧਨ ਨੇ ਉਹਨਾਂ ਲਈ ਕੀ ਨੇ? ਦੁੱਖਦਾਇਕ ਨੇ। ਅਤੇ ਉਹਨਾਂ ਦੇ ਵਿਛੋੜੇ ਵਿੱਚ ਉਹਨਾਂ ਲਈ ਰਜਾਈਆਂ ਦਾ ਉੱਪਰ ਲੈਣਾ ਕੀ ਆ? ਰੋਗ ਦੇ ਸਮਾਨ ਆ। ਵੀ ਗੁਰੂ ਜੀ ਕਹਿੰਦੇ ਨੇ ਕਿ ਪਰਮਾਤਮਾ ਦੇ ਵਿਛੋੜੇ ਦੇ ਵਿੱਚ ਜਦੋਂ ਉਹ ਰਜਾਈਆਂ ਲੈਂਦੇ ਨੇ ਉਹ ਆਪਣੇ ਉੱਪਰ, ਤਾਂ ਉਹ ਇੱਕ ਐਵੇਂ ਆ ਜਿਵੇਂ ਕੋਈ ਬਿਮਾਰੀ ਹੋਵੇ, ਰੋਗ ਹੋਵੇ। ਅਤੇ ਆਰਾਮ ਦੇ ਜਿਹੜੇ ਹੋਰ ਸਾਧਨ ਨੇ ਉਹ ਸੱਪਾਂ ਦੇ ਵਿੱਚ ਰਹਿਣ ਦੇ ਬਰਾਬਰ ਨੇ। ਮਤਲਬ ਕਿ ਜਿਵੇਂ ਆਰਾਮ ਦੇ ਜਿਹੜੇ ਹੋਰ ਸਾਧਨ ਨੇ, ਮਨੁੱਖ ਦੇਹੀ ਨੂੰ ਆਰਾਮ ਕਰਨ ਵਾਲੇ ਜਿਹੜੇ ਹੋਰ ਸਾਧਨ ਨੇ, ਉਹ ਕਹਿੰਦੇ ਐਵੇਂ ਨੇ ਜਿਵੇਂ ਆਪਾਂ ਸੱਪਾਂ ਦੇ ਵਿੱਚ ਰਹਿ ਰਹੇ ਹਾਂ। ਸ਼ਰਾਬ ਦੀ ਸੁਰਾਹੀ ਸੂਲਾਂ ਚੁੱਭਣ ਵਾਂਗ ਦੁਖਦਾਇਕ ਹੈ। ਅਤੇ ਗੁਰੂ ਜੀ ਕਹਿੰਦੇ ਨੇ ਵੀ ਜਿਹੜੀ ਸ਼ਰਾਬ ਦੀ ਸੁਰਾਹੀ ਹੈ ਉਹ ਸੂਲਾਂ ਦੇ ਚੁੱਭਣ ਵਾਂਗ ਦੁਖਦਾਇਕ ਹੈ। ਤਾਂ ਇਹਦਾ ਭਾਵ ਇਹ ਕਿ ਵੀ ਜਿਹੜੀ ਸ਼ਰਾਬ ਆ ਉਹ ਸ਼ਰਾਬ ਉਵੇਂ ਆ ਜਿਵੇਂ ਜਿਹੜੀ ਸੂਲ ਚੁੱਭਣ ਦੇ ਨਾਲ ਦੁੱਖ ਹੁੰਦਾ, ਉਸ ਤਰੀਕੇ ਦੀ ਹੈ ਇਹ। ਅਤੇ ਸ਼ਰਾਬ ਪੀਣ ਵਾਲਾ ਪਿਆਲਾ ਸਾਨੂੰ ਖੰਜਰ ਦੇ ਵਾਂਗ ਫੱਟ ਲਾਉਂਦਾ। ਕਹਿੰਦੇ ਵੀ ਜਿਹੜਾ ਸ਼ਰਾਬ ਪੀਣ ਵਾਲਾ ਪਿਆਲਾ ਉਹ ਜਿਵੇਂ ਇੱਕ ਖੰਜਰ ਫੱਟ ਲਾਉਂਦਾ, ਉਹ ਉਵੇਂ ਫੱਟ ਲਾਉਂਦਾ। ਅਤੇ ਅਜਿਹੇ ਸੁੱਖ ਆਰਾਮ ਨੂੰ ਇਸ ਤਰ੍ਹਾਂ ਮਹਿਸੂਸ ਕਰ ਰਹੇ ਨੇ ਜਿਵੇਂ ਕਸਾਈ ਬੱਕਰੇ ਨੂੰ ਹਲਾਲ ਕਰਕੇ ਉਸ ਨੂੰ ਬਿੰਗ ਉੱਤੇ ਪੁੱਠਾ ਟੰਗ ਕਿ ਉਸਦੀ ਖੱਲ ਖਿੱਚ ਖਿੱਚ ਕੇ ਲਾਹ ਰਿਹਾ ਹੋਵੇ। ਉਂਝ ਉਸਦੀ ਰਜ਼ਾ ਦੇ ਵਿੱਚ ਉਹਨਾਂ ਲਈ ਭੁੰਜੇ ਸੱਥਰ ਉੱਤੇ ਸੌਣਾ ਵਧੇਰੇ ਸੁਖਦਾਇਕ। ਤਾਂ ਗੁਰੂ ਜੀ ਕਹਿੰਦੇ ਨੇ ਕਿ ਪਰਮਾਤਮਾ ਦੀ ਰਜ਼ਾ ਦੇ ਵਿੱਚ ਰਹਿ ਕੇ ਭੁੰਜੇ ਸੌਣਾ ਉਹ ਵਧੇਰੇ ਸੁਖਦਾਇਕ ਹੈ, ਅਤੇ ਇਸ ਦੇ ਮੁਕਾਬਲੇ ਖੇੜਿਆਂ ਪਰਾਇਆਂ ਦੇ ਸੁੱਖ ਉਹਨਾਂ ਲਈ ਕੀ ਨੇ? ਦੁੱਖਦਾਇਕ ਨੇ। ਅਤੇ ਅਜਿਹੇ ਸੁੱਖ ਭੱਠੀ ਦੇ ਵਿੱਚ ਪੈਣ। ਤਾਂ ਕੇਂਦਰੀ ਭਾਵ ਆ, ਪ੍ਰਭੂ ਪ੍ਰੀਤਮ ਤੋਂ ਵਿਛੜੀ ਜਗਿਆਸੂ ਦੀ ਆਤਮਾ ਨੂੰ ਸੰਸਾਰ ਦਾ ਕੋਈ ਸੁੱਖ ਭਾਉਂਦਾ ਨਹੀਂ। ਹਾਂਜੀ, ਜਿਹੜੇ ਨੈਕਸਟ ਆਪਾਂ ਨੈਕਸਟ ਵੀਡੀਓ 'ਚ ਲੈ ਕੇ ਆਉਂਦੇ ਹਾਂ। Thanks.